ਚਿੱਟਾ ਚਿੱਟਾ ਵਿਕਦਾ ਜੀ।
ਕਿੰਨੇ ਕੁ ਲੋਕ ਮੰਨ ਸਕਦੇ ਹੋ ਇਲਾਕੇ ਵਿੱਚ ਜਿਹੜੇ ਨਸ਼ਾ ਵੇਚਦੇ?
ਸਭ ਡਰਦੇ ਆ ਭਰਾਵਾ, ਕੋਈ ਨਹੀਂ ਬੋਲਦਾ।
ਬਾਈ ਜੀ, ਕਿੰਨੇ ਕੁ ਲੋਕ ਨੇ?
ਸਭ ਡਰਦੇ ਆ, ਸਭ ਡਰਦੇ ਆ, ਆਪਣੇ ਆਪਣੇ ਹੱਥ ਸਭ ਡਰਦੇ ਆ।
ਜਿਹੜਾ ਅਗਲਾ ਬੋਲਦਾ ਕਹਿੰਦਾ ਐ ਵੱਢਾਂਗੇ।
ਸਭ ਡਰਦੇ ਆ।
ਤੇ ਦੱਸੋ, ਘਰ ਪਰਿਵਾਰ ਵਾਲੇ ਬੰਦੇ ਆਪਾਂ।
ਧਮਕੀਆਂ ਵੀ ਦਿੰਦੇ ਆ ਨਾਲ?
ਹਾਂ, ਧਮਕੀਆਂ ਦਿੰਦੇ ਆ। ਉਹ ਕਹਿ ਦਿੰਦੇ ਖੜੇ ਹੋ ਕੇ ਗਲੀ 'ਚ,
ਜਿਹੜੇ ਵੇਚਦੇ ਆ ਉਹੀ ਕਹਿੰਦੇ, ਹੋਰ ਕੌਣ ਕਹੂਗਾ?
ਗਲੀ 'ਚ ਖੜੇ ਹੋ ਕੇ ਕਹਿੰਦੇ, ਕਹਿੰਦੇ ਸਾਡੇ ਪਿੱਛੇ ਕੋਈ ਬੋਲ ਨਹੀਂ ਸਕਦਾ ਜਿਹੜਾ।
ਕਿਹੜਾ ਪਤਾ ਨਹੀਂ
ਨਸ਼ਾ ਵਿਕਦਾ ਇੱਥੇ ਇਲਾਕੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵਿਕਦਾ ਜੀ। ਬਹੁਤ ਮਾੜਾ ਹਾਲ ਹੈ, ਕੀ ਦੱਸੀਏ। ਬੱਚੇ, ਛੋਟੇ ਛੋਟੇ ਬੱਚਿਆਂ ਨੂੰ ਅਸਰ ਪੈ ਰਿਹਾ। ਹਰ ਬੱਚਿਆਂ ਨੂੰ ਪਤਾ, ਹਰ ਬੱਚਿਆਂ ਨੂੰ ਪਤਾ ਵੀ ਉਹ ਨਸ਼ਾ ਲੈਣਾ ਹੈ। ਪਤਾ ਨਹੀਂ ਜਣੇ ਖਣੇ ਕਿੱਥੋਂ ਕਿੱਥੋਂ ਆਉਂਦੇ ਨੇ। ਮੈਂ ਕਹਾਂ ਦੂਜੇ ਮਹੱਲੇ ਤੋਂ, ਤੀਜੇ ਮਹੱਲੇ ਤੋਂ ਆ ਰਹੇ ਨੇ ਇੱਥੇ ਚਿੱਟਾ ਲੈਣ।
ਏਰੀਆ ਪੈਂਦਾ ਸਰ ਕਿਹੜਾ ਹੈ?
ਅੰਬੇਡਕਰ ਨਗਰ ਪੈਂਦਾ ਜੀ।
ਤੁਸੀਂ ਹੁਣ ਜਾਂਚ ਤੋਂ ਸੰਤੁਸ਼ਟ ਹੈ ਕਿ ਜੋ ਪੁਲਿਸ ਵੱਲੋਂ ਅੱਜ ਸਰਚ ਕੀਤੀ?
ਅੱਜ ਖੁਸ਼ੀ ਤਾਂ ਬੜੀ ਹੈਗੀ ਹੈ, ਪਰ ਖੁਸ਼ੀ ਉਦੋਂ ਹੋਊਗੀ ਜਦੋਂ ਖਤਮ ਹੋ ਜਾਊਗਾ ਨਸ਼ਾ, ਖਤਮ ਹੋ ਜਾਊਗਾ। ਹੁਣ ਤਾਂ ਡਰ ਹੈ ਸਿਰਫ ਕਿ ਵੀ ਤੁਹਾਡੇ ਜਾਣ ਤੋਂ ਬਾਅਦ ਸਾਡੇ ਨਾਲ ਪਤਾ ਨਹੀਂ ਕੀ ਹੋ ਸਕਦਾ ਹੈ। ਠੀਕ ਹੈ।
ਸਾਹਿਬ ਨਾਲ ਗੱਲਬਾਤ ਕੀ ਹੋਈ ਆ?
ਯਾਰ, ਕਿੱਦਾਂ
ਪੁਲਿਸ ਕਮਿਸ਼ਨਰ ਨਾਲ ਕੀ ਗੱਲਬਾਤ ਹੋਈ ਹੈ ਤੁਹਾਡੀ? ਪੁਲਿਸ ਕਮਿਸ਼ਨਰ ਨਾਲ ਕੀ ਗੱਲਬਾਤ ਹੋਈ ਹੈ?
ਪੁਲਿਸ ਮਹਿਕਮੇ ਦਾ ਰਹਿ ਕੇ ਗਏ ਵੀ ਤੁਸੀਂ ਸਾਨੂੰ ਸਪੋਰਟ ਕਰੋ, ਅਸੀਂ ਤੁਹਾਡੇ ਨਾਲ ਹੈ। ਕੋਈ ਵੀ ਤੁਹਾਡੇ ਨਾਲ ਜਾਨਲੇਵਾ ਹਮਲਾ ਕੁਝ ਵੀ ਹੁੰਦਾ, ਅਸੀਂ ਜੀ ਉਹ ਕਰਾਂਗੇ।
ਬਿਲਕੁਲ, ਜਿਵੇਂ ਇਲਾਕੇ ਦੇ ਲੋਕ
ਬਬਲੂ। ਮੈਂ ਇੱਥੇ ਹੀ ਰਹਿੰਦਾ ਜੀ, ਇਹੀ ਗਲੀ ਮੇ।
ਕਮਿਸ਼ਨਰ ਨੇ ਤੁਹਾਨੂੰ ਕੀ ਕਿਹਾ?
ਉਹਨਾਂ ਨੇ ਕਿਹਾ ਵੀ ਤੁਸੀਂ ਸਾਡਾ ਨੰਬਰ ਲਓ, ਸਾਥ ਦਿਓ, ਸਾਨੂੰ ਨਾਮ ਦੱਸੋ ਕੀ ਕੌਣ ਵੇਚਦਾ, ਕੌਣ ਨਹੀਂ।
ਤੇ ਤੁਸੀਂ ਲੋਕ ਸਾਥ ਦੋਗੇ ਹੁਣ ਉਹਨਾਂ
ਹਾਂਜੀ, ਜਦੋਂ ਸਾਨੂੰ ਸੁਵਿਧਾ ਮਿਲੂਗੀ ਤੇ ਅਸੀਂ ਸਾਥ ਜ਼ਰੂਰ ਦੇਵਾਂਗੇ।
ਸਾਥ ਤਾਂ ਦੇਵਾਂਗੇ।
ਜਿਹੜਾ ਇੱਕ ਕਾਸੋ ਆਪਰੇਸ਼ਨ ਪੂਰੇ punjab ਮੇਂ ਜਿਹੜਾ ਚੱਲ ਰਿਹਾ ਹੈ, ਉਹਦੇ ਤਹਿਤ ਅਸੀਂ ਅੱਜ ludhiana 'ਚ ਵੱਖ-ਵੱਖ ਥਾਵਾਂ ਤੇ, ਤਕਰੀਬਨ 5 ਥਾਵਾਂ ਤੇ ਅਸੀਂ ਕਾਸੋ ਆਪਰੇਸ਼ਨ ਚਲਾਇਆ ਹੈ, ਜਿਹੜਾ ਇੱਕ ਇਹ ਧੱਕਾ ਕਲੋਨੀ ਹੈ, ਇੱਥੇ ਵੀ ਚਲਾਇਆ ਹੈਗਾ। ਉਸ ਤੋਂ ਇਲਾਵਾ ਸਾਹਨੇਵਾਲ, ਦੁੱਗਰੀ ਤੇ ਡਿਵੀਜ਼ਨ 4 ਦੇ ਏਰੀਏ 'ਚ ਇੱਕ ਕਾਸੋ ਆਪਰੇਸ਼ਨ ਚੱਲਿਆ। ਵੱਖਰੀ ਵੱਖਰੀ ਥਾਂ ਤੇ ਅਸੀਂ ਰਾਉਂਡ ਅਪ ਕੀਤੇ ਹੈ, ਜੋ ਫਰਦਰ ਸਰਚ ਹੈ ਹਜੇ ਵੀ ਚੱਲੀ। ਅਸੀਂ ਤਕਰੀਬਨ 5 FIR registered ਕੀਤੀ ਹੈ। ਉਹ ਜਿਹੜੀ ਸਾਰੀ ਡਿਟੇਲ ਹੈ ਪ੍ਰੈਸ ਨੋਟ ਦੇ ਜ਼ਰੀਏ ਤੁਹਾਡੇ ਥਰੂ ਪਹੁੰਚ ਜਾਏਗੀ। 25 ਜਿਹੜੇ ਹੈਗੇ ਹੈ ਉਹ ਅਸੀਂ ਰਾਉਂਡ ਅਪ ਕੀਤੇ ਹੈਗੇ ਹਜੇ ਤੱਕ। ਇਹ ਕਾਸੋ ਜਿਹੜਾ ਆਪਰੇਸ਼ਨ ਹੈ ਉਹ ਐਨਡੀ ਜਿਹੜਾ ਆਪਾਂ ਨਸ਼ੇ ਦੇ ਵਿਰੁੱਧ ਜਿਹੜਾ ਵਾਰ ਚੱਲ ਰਹੀ ਹੈ ਉਹਦਾ ਇੱਕ ਪਾਰਟ ਹੈਗਾ। ਉਹਦੇ ਤਹਿਤ ਹੀ ਇਹ ਸਾਰੀ ਸਰਚ ਵਗੈਰਾ ਚੱਲ ਰਹੀ ਹੈ। ਆਉਣੇ ਵਾਲੇ ਦਿਨਾਂ ਦੇ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੇਗਾ, ਜਿਹੜੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ ਐਂਡ ਮੈਕਸਿਮਮ ਜਿਹੜੇ ਹੈਗੇ ਹੈ ਇਹੋ ਜਿਹੇ ਬੰਦੇ ਹੈਗੇ ਉਹਨਾਂ ਨੂੰ ਜੇ ਬਣਦੀ ਕਾਰਵਾਈ ਉਹਨਾਂ ਤੇ ਕਰਾਂਗੇ। ਐਂਡ ਤੁਸੀਂ ਜਿਹੜਾ ਪਿੱਛੇ ਵੀ ਦੇਖਿਆ ਹੋਣਾ ਕਿ ਅਸੀਂ ਤਕਰੀਬਨ 3 ਜਿਹੜੇ ਹੈਗੇ ਹੈ ਜਿਹੜੇ ਡਰੱਗ ਸਮਗਲਰ ਹੈ ਉਹਨਾਂ ਦੀ ਪ੍ਰਾਪਰਟੀ ਦੇ ਡੈਮੋਲਿਸ਼ ਕਰਵਾਈ ਥੀ। ਐਂਡ ਆਉਣੇ ਵਾਲੇ ਟਾਈਮ ਇਹੋ ਜਿਹੇ ਜਿਹੜੇ ਅਭਿਆਨ ਹੈ ਹੋਰ ਵੀ ਚਾਲੂ ਰਹਿਣਗੇ ਐਂਡ ਅਸੀਂ ਸਖਤ ਤੋਂ ਸਖਤ ਕਾਰਵਾਈ ਉਹਨਾਂ ਦੇ ਖਿਲਾਫ ਕਰਾਂਗੇ।
ਸਰ, ਜਿਵੇਂ Bhagwant Maan ਜੀ ਨੇ ਡੈਡਲਾਈਨ ਦਿੱਤੀ ਹੈ ਡਰੱਗ ਨੂੰ ਫ੍ਰੀ ਕਰਨ ਵਾਸਤੇ ਸਟੇਟ ਨੂੰ, ਤੇ ਕੀ ਉਸ ਵੇ ਆਪਣੀ ਕੀ ਮੋਡਸ ਆਪਰੈਂਡੀ ਰਹੇਗੀ, ਕੀ ਉਸ ਦੇ ਵਿੱਚ ਤੁਹਾਡੀ ਸਟ੍ਰੈਟੇਜੀ ਰਹੇਗੀ?
ਦੇਖੋ, ਲੋਕੀ ਬਿਲਕੁਲ ਖੁੱਲ੍ਹ ਕੇ ਸਾਹਮਣੇ ਆ ਗਏ ਹੈ, ਉਹ ਪੁਲਿਸ ਦਾ ਸਾਥ ਦੇਣ ਨੂੰ ਤਿਆਰ ਹੈਗੇ ਆ। ਐਂਡ ਤੁਸੀਂ ਦੇਖਿਆ ਹੋਣਾ ਜਿਹੜਾ sarpanch ਨੇ, ਉਹਨਾਂ ਨੇ ਇੱਕ ਬਾਈਟ ਵੀ ਦਿੱਤੀ ਸੀਗੀ। ਤੁਸੀਂ ਦੇਖਿਆ ਹੋਣਾ ਜਿਹੜਾ ਲਾਡੋਵਾਲ ਮੇ ਜਿਹੜਾ ਪਿੰਡ ਸੀਗਾ, ਉਹਨਾਂ ਨੇ ਵੀ ਇੱਕ ਨੋਚਾ ਪਿੰਡ ਆ, ਉੱਥੇ ਵੀ ਇਹ ਲੋਕੀ ਸਾਹਮਣੇ ਆਏ, ਉਹਨਾਂ ਨੇ ਇਨਫੋਰਮੇਸ਼ਨ ਦਿੱਤੀ। ਲੋਕੀ ਹੁਣ ਪੂਰੀ ਇਨਫੋਰਮੇਸ਼ਨ ਸਾਨੂੰ ਦੇ ਰਹੇ ਆ, ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ ਐਂਡ 100% ਅਸੀਂ ਟਾਈਮਲੀ ਇਹਨੂੰ ਖਤਮ ਕਰ ਦਾਂਗੇ। ਐਂਡ ਜਿਹੜਾ ਮੈਂ ਕਹਿਣਾ ਚਾਹਾਂਗਾ ਕਿ ਲੋਕਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਉਹ ਟਾਈਮਲੀ ਸਾਨੂੰ ਇਨਫੋਰਮੇਸ਼ਨ ਦੇਣ ਐਂਡ ਸਾਡੇ ਜਿਹੜੀ ਜਿੱਥੇ ਲੋੜ ਹੈਗੀ ਅਸੀਂ ਹਾਜ਼ਰ ਹੈਗੇ ਐਂਡ ਬਹੁਤ ਜਲਦੀ ਅਸੀਂ ਇਹਨੂੰ ਜੋ ਬਣਦੀ ਕਾਰਵਾਈ ਕਰਾਂਗੇ।
ਤੁਸੀਂ ਕੁਝ ਆਇਡੈਂਟੀਫਾਈ ਕੀਤਾ ਹੋਇਆ ਕੋਈ ਡਰੱਗ ਪੈਡਲਰਸ ਜਾਂ ਕੋਈ ਪਾਰਟਿਕੂਲਰ ਸਾਈਟਸ ਜਿਹੜੀਆਂ ਜਿੱਥੇ?
ਬਿਲਕੁਲ, ਸਾਡੇ ਕੋਲੇ ਸਾਰੀ ਇਨਫੋਰਮੇਸ਼ਨ ਹੈਗੀ ਹੈ। ਸੀਆਈਡੀ ਤੋਂ ਸਾਡੇ ਕੋਲੇ ਰਿਪੋਰਟਾਂ ਹੈਗੀ, ਸਾਡੀ ਆਪਣੀ ਜਿਹੜੀ ਹੈਗੀ ਉਹ ਰਿਪੋਰਟਾਂ ਹੈਗੀਆਂ। ਉਸ ਤੋਂ ਇਲਾਵਾ ਜਿਹੜੇ ਐਂਟੀ ਨਾਰਕੋਟਿਕ ਟਾਸਕ ਫੋਰਸ ਹੈਗੀ, ਉਹਨਾਂ ਦੀ ਸਾਡੇ ਕੋਲੇ ਰਿਪੋਰਟ ਹੈਗੀ। ਸਭ ਤੋਂ ਵੱਡੀ ਗੱਲ ਹੈ, ਸਾਡੇ ਕੋਲੇ ਲੋਕਾਂ ਦੀ ਰਿਪੋਰਟ ਹੈਗੀ। ਲੋਕ ਸਾਡੇ ਕੋਲੇ ਇਨਫੋਰਮੇਸ਼ਨ ਭੇਜਦੇ ਹੈ ਕਿਉਂਕਿ ਉਹਨਾਂ ਨੂੰ ਪਤਾ ਉਹਨਾਂ ਦੇ ਏਰੀਏ 'ਚ ਆਲੇ ਦੁਆਲੇ ਕਿਹੜੇ ਬੰਦੇ ਇਹੋ ਜਿਹੇ ਕੰਮ 'ਚ ਇਨਵੋਲਵਡ ਹੈਗੇ ਆ। ਅਸੀਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ, ਟਾਈਮਲੀ ਰਿਸਪੌਂਡ ਕਰਕੇ ਬਣਦੀ ਕਾਰਵਾਈ ਕਰ ਰਹੇ ਹਾਂ।
ਨੌਜਵਾਨ ਨਸ਼ਾ ਕਰ ਰਹੇ ਨੇ, ਉਹਨਾਂ ਦੇ ਰੀਹੈਬ ਲਈ ਵੀ ਕੋਈ ਪਾਲਿਸੀ ਲਿਆਂਦੀ ਗਈ ਹੈ?
ਦੇਖੋ, ਪਰਸੋਂ ਤੁਸੀਂ ਦੇਖਿਆ ਹੋਣਾ ਡੀਸੀ ਸਾਹਿਬ ਦੇ ਨਾਲ ਸਾਡੀ ਮੀਟਿੰਗ ਹੋਈ ਸੀਗੀ। ਈਵਨ ਕੱਲ੍ਹ ਜਿਹੜਾ ਸੀਐਮ ਸਾਹਿਬ ਤੇ ਬਹੁਤ ਸੀਨੀਅਰ ਅਫਸਰ ਤੇ ਇੱਕ ਕਮੇਟੀ, ਸਬ ਕਮੇਟੀ ਜਿਹੜੀ ਬਣਾਈ ਗਈ ਹੈ, ਉਹ ਕਮੇਟੀ ਦੇ ਨਾਲ ਵੀ ਸਾਡੀ ਮੀਟਿੰਗ ਹੋਈ ਸੀਗੀ। ਅਸੀਂ ਜਿਹੜੇ ਬੰਦੇ ਕਿਸੇ ਨਾ ਕਿਸੇ ਕਾਰਨ ਤੋਂ ਸਿਰਫ ਨਸ਼ਾ 'ਚ ਲਤ 'ਚ ਹੈਗੇ, ਜਿਹੜੇ ਯੂਥ ਹੈਗੇ, ਉਹਨਾਂ ਨੂੰ ਪ੍ਰੋਪਰ ਰਿਹੈਬਿਲਿਟੇਸ਼ਨ ਵਗੈਰਾ ਕਰਾ ਕੇ ਉਹਨੂੰ ਇਸ ਦਲਦਲ ਤੋਂ ਬਾਹਰ ਕੱਢਿਆ ਜਾਊਗਾ। ਉਹਦੇ ਨਾਲ ਇਹ ਨਾਲ ਦੀ ਨਾਲ ਵੱਖਰੇ ਇੱਕ ਇੰਤਜ਼ਾਮਾਤ ਸਰਕਾਰ ਨੇ ਕੀਤੇ ਹੈਗੇ। ਡੀਸੀ ਸਾਹਿਬ ਸਾਡੇ ਨੇ ਸਾਰਾ ਸਿਸਟਮ ਇੱਥੇ ਹੈਗਾ। ਬਟ ਉਹਦੇ ਨਾਲ ਮੈਂ ਇਹ ਕਹੂੰਗਾ, ਜਿਹੜੇ ਬੰਦੇ ਖਾਸ ਕਰਕੇ ਡਰੱਗ ਸਮਗਲਿੰਗ 'ਚ ਹੈਗੇ, ਜਿਹੜੇ ਉਹਨਾਂ ਵਪਾਰ ਇਹਨਾਂ ਨੇ ਬਣਾ ਲਿਆ, ਉਹਨਾਂ ਦੇ ਖਿਲਾਫ ਜਿਹੜਾ ਪੁਲਿਸ ਸਖਤ ਤੋਂ ਸਖਤ ਕਾਰਵਾਈ ਕਰੂਗੀ।
ਲਾਸਟ, ਅੱਜ ਦੇ ਤੋਂ ਕਿੰਨੇ ਰਿਕਵਰੀ, ਕਿੰਨੇ ਅਰੈਸਟ?
ਹਜੇ ਤੱਕ 25 ਜਿਹੜੇ ਹੈਗੇ ਉਹ ਰਾਉਂਡ ਅਪ ਕੀਤੇ ਹੈਗੇ। ਉਹ ਜਿਹੜੀ ਡਿਟੇਲ ਰਿਕਵਰੀ ਹੈ ਉਹ ਤੁਹਾਨੂੰ ਬਾਅਦ 'ਚ ਅਸੀਂ ਦੱਸ।
FIR register?
ਅਸੀਂ ਹਜੇ ਤੱਕ 6 FIR register ਕਰ ਚੁੱਕੇ ਹਾਂ।